ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਚੱਲ ਪਏ ਤੇ ਕਣਕ ਵੇਚਣ। ਕਣਕ ਲਾਉਣ ਚਾਲੂ ਕਰ ਲਈ ਆ, ਟੈਲੀਆਂ ਚ ਪਾ ਲਈ, ਹੁਣ ਖੁੱਲਿਓ ਲੱਦ ਲਈ। ਸਵੇਰੇ ਲੱਦਦਾ ਤੇ ਵੀਡੀਓ ਬਣਾ ਨਹੀਂ ਹੋਈ। ਹੁਣ ਚੱਲੇ ਆ ਜੀ ਕੁਰਾਲੀ ਮੰਡੀ ਨੂੰ ਕਣਕ ਲੈ ਕੇ। ਲਓ ਜੀ, ਬਾਈਪਾਸ ਪਰ ਜਾ ਰਹੇ ਹਾਂ, ਦਿਖਾਉਂਗੇ ਅੱਜ ਕੁਰਾਲੀ ਮੰਡੀ ਦਾ ਵੀ। ਕੁਰਾਲੀ ਮੰਡੀ 'ਚ ਲੈ ਕੇ ਜਾਣੀ ਕਣਕ। ਦਿਖਾਉਣਾ ਜੀ ਅੱਗੇ ਜਾ ਕੇ। ਲਓ ਜੀ, ਬਾਈਪਾਸ ਤੇ ਜਾ ਕੇ ਫਿਰ ਆ ਪੰਜਾਬੀ ਢਾਬਾ ਆ ਜਾਂਦਾ ਇੱਕ, ਪੰਜਾਬੀ ਢਾਬੇ ਕੋਲ ਤੇ ਮੁੜਨਾ ਪੈਂਦਾ ਏ। ਇਹ ਫਿਰ ਇੱਕ ਕੱਚਾ ਜਿਹਾ ਰਸਤਾ ਬਾਹਰੇ ਬਾਹਰ ਜਾ ਕੇ ਪੁਰਾਣੀ ਮੰਡੀ ਚਲੀ ਜਾਂਦਾ ਏ। ਜਦੋਂ ਆਪਾਂ ਜੀਰੀ ਜੂਰੀ ਲੈ ਕੇ ਆਉਂਦੇ ਆ ਸੀਜ਼ਨ ਵਿੱਚ, ਫਿਰ ਨਵੀਂ ਮੰਡੀ ਜਾਣਾ ਪੈਂਦਾ ਏ। ਜਦੋਂ ਆਊਟ ਸੀਜ਼ਨ ਕੋਈ ਚੀਜ਼ ਵੇਚਣੀ ਹੁੰਦੀ ਹੈ, ਫਿਰ ਆਪਾਂ ਨੂੰ ਪੁਰਾਣੀ ਮੰਡੀ ਜਾਣਾ ਪੈਂਦਾ ਜੀ। ਲਓ ਜੀ, ਆਪਾਂ ਵੀ ਹੁਣ ਪੁਰਾਣੀ ਮੰਡੀ ਜਾਊਂਗੇ। ਲਓ ਜੀ, ਉਹ ਸਾਹਮਣੇ ਆ ਜਾਂਦੀ ਹੈ ਨਵੀਂ ਮੰਡੀ। ਉਹ ਨਵੀਂ ਮੰਡੀ ਨੂੰ ਰਸਤਾ ਫਿਰ ਰੋਡ ਪਰ ਤੇ ਆ ਜਾਂਦਾ ਏ। ਉਹਦੇ ਕਰਕੇ ਫਿਰ ਆਹ ਕੱਚਾ ਰਸਤਾ ਜਾਂਦਾ ਇੱਕ ਬਾਹਰ ਬਾਹਰ ਨੂੰ ਹੋ ਕੇ ਪੁਰਾਣੀ ਮੰਡੀ ਨੂੰ, ਇਹ ਖੇਤਾਂ ਜਿਹਾਂ ਦੇ ਵਿੱਚ ਨੂੰ ਹੋ ਕੇ ਤੇ ਚਲੀ ਜਾਂਦਾ ਜੀ ਮੰਡੀ। ਜੇ ਆਪਾਂ ਉਧਰ ਨੂੰ ਪੁਲਿਸ ਵਾਲੇ ਨੂੰ ਆਈਏ, ਫਿਰ ਸਾਰੇ ਬਾਜ਼ਾਰ 'ਚ ਬਾਹਰ ਕਰਕੇ ਗਲੀਆਂ ਦੇ ਵਿੱਚ ਨੂੰ ਹੋ ਕੇ ਆਉਣਾ ਪੈਂਦਾ ਪੁਰਾਣੀ ਮੰਡੀ ਵਾਸਤੇ। ਇਧਰੋਂ ਆਏ ਵੀ ਕੱਚਾ ਹੀ ਹੈ ਥੋੜ੍ਹਾ ਜਿਹਾ, ਕੋਈ ਫਰਕ ਨਹੀਂ ਹੈਗਾ ਇੰਨੇ 'ਚ, ਤਾਂ ਬੰਦਾ ਬਾਹਰੇ ਬਾਹਰ ਜਾ ਕੇ ਮੰਡੀ 'ਚ ਵੜ ਜਾਂਦਾ। ਲਓ ਜੀ, ਇੱਧਰਲੇ ਪਾਸੇ ਮੰਦਰ ਆ ਜਾਂਦਾ ਏ। ਇੱਧਰ ਨੂੰ ਮੁੜ ਕੇ ਜੀ ਇੱਥੇ ਦੇ ਮੁੜ ਕੇ ਫਿਰ ਸਾਹਮਣੇ ਮੰਡੀ ਆ ਜਾਂਦੀ ਹੈ। ਉਹ ਆ ਗਈ ਜੀ ਮੰਡੀ ਸਾਹਮਣੇ ਹੀ। ਲਓ ਜੀ, ਪਹੁੰਚ ਗਏ ਤੇ ਕੁਰਾਲੀ ਮੰਡੀ 'ਚ। ਆਏ ਮੰਡੀ ਵਿੱਚ ਚਲੇ ਆਲੇ ਦੁਆਲੇ ਕੋਠੀਆਂ ਕੋਠੀਆਂ ਦੁਕਾਨਾਂ ਪੈ ਕਰਕੇ ਜਗ੍ਹਾ ਫਿਰ ਥੋੜ੍ਹੀ ਹੋ ਰਹਿ ਜਾਂਦੀ ਹੈ ਉਰੇ, ਉਹਦੇ ਕਰਕੇ ਫਿਰ ਬਾਹਰ ਬੜੀ ਮੰਡੀ ਲੈ ਗਏ ਤੇ ਰਾਤਾ ਲਿਆ ਕੇ ਟਰਾਲਾ ਆਪਾਂ ਨੇ। ਹੁਣ ਪੱਖਾ ਪੁੱਖਾ ਲਾ ਕੇ ਇਹਨਾਂ ਨੇ ਸਵਾਰੂੰਗੇ। ਸਵਾ ਨੌ ਵਜੇ ਦਾ ਟਾਈਮ ਹੋ ਗਿਆ, ਗਿਆਰਾਂ ਕੁ ਵਜੇ ਦੇ ਗੇੜ ਬੋਲੀ ਆਉਂਦੀ ਹੁੰਦੀ ਹੈ, ਫਿਰ ਬੋਲੀ ਪਰ ਵਿਕਦੀ ਕਣਕ ਉਰੇ। ਦੇਖਦੇ ਹਾਂ ਕਿਆ ਰੇਟ ਲੱਗਦੀ ਹੈ।
ਸਾਰੇ ਆੜ੍ਹਤੀ ਫਿਰ ਉਰੀ ਰਹਿੰਦੇ ਆ ਸੀਜ਼ਨ ਤੇ ਬਿਨਾਂ, ਜਦੋਂ ਸੀਜ਼ਨ ਹੁੰਦਾ ਫਿਰ ਆਪਣੀਆਂ ਦੁਕਾਨਾਂ ਲੈ ਕੇ ਬਾਹਰ ਚਲੀ ਜਾਂਦੇ ਇਹ। ਉਰੇ ਹਰੇਕ ਚੀਜ਼ ਵਿਕਦੀ ਹੈ ਜੀ, ਗੁੜ ਲਿਆਓ, ਕੋਈ ਦਾਲ ਸਬ ਦਾਲਾਂ ਲਿਆਓ, ਮੱਕੀ, ਕਣਕ, ਸਭ ਕੁਛ ਵਿਕਦਾ ਜੀ ਉਰੇ। ਲਓ ਜੀ, ਪੱਖਾ ਲੱਗਿਆ ਵਾ ਆਪਣੇ, ਪੱਖਾ ਲਾ ਕੇ ਸਾਫ਼ ਕਰਕੇ ਉਹਨਾਂ ਨੇ ਢੇਰੀਆਂ ਬਣਾ ਕੇ ਰੱਖ ਦੇਣੇ ਇਹਨਾਂ ਨੇ। ਜਦੋਂ ਬੋਲੀ ਆਊਗੀ ਫਿਰ ਦੇਖਦੇ ਹਾਂ। ਬੋਲੀ ਆ ਗਈ। ਲਓ ਜੀ, ਬੋਲੀ ਹੋ ਗਈ ਤੀ, ਲੱਗੇ ਕਣਕ ਭਰਨ ਤੇ ਪਰਤੀ। ਇਹ ਬੋਲੀ ਤੇ ਆਪਣੀ ਅੱਜ ਤਿੰਨ ਹਜ਼ਾਰ ਰੁਪਏ ਕੁਇੰਟਲ ਲੱਗ ਗਈ ਜੀ, ਪੂਰੀ ਤਿੰਨ ਹਜ਼ਾਰ ਰੁਪਏ ਰੇਟ ਲੱਗ ਗਿਆ ਅੱਜ। ਕਣਕ ਬਹੁਤ ਵਧੀਆ ਤੀ ਆਪਣੀ ਐਨ। ਯਾਨੀ ਕੱਲ੍ਹ ਮੈਂ ਪਰਸੋਂ ਫੋਨ ਕਰਿਆ ਤਾਂ ਕਹਿੰਦੇ ਉਨੱਤੀ ਕੁ ਸੌ ਰੁਪਈਆ ਲੱਗੀ ਜਾਂਦੀ ਹੈ, ਪਰ ਆਪਣੇ ਵਾਲੀ ਅੱਜ ਤਿੰਨ ਹਜ਼ਾਰ ਰੁਪਏ ਲੱਗ ਗਈ। ਦੇਖਦੇ ਹਾਂ ਬਾਕੀ ਕਿੰਨੀ ਕੁ ਹੁੰਦੀ ਹੈ, ਹੋ ਜਾਣੀ ਵੀਹ ਕੁਇੰਟਲ ਦੇ ਨੇੜੇ। ਤਿੰਨ ਹਜ਼ਾਰ ਰੁਪਏ ਲੱਗੀ ਜੀ, ਪੂਰੀ ਤਿੰਨ ਹਜ਼ਾਰ। ਦੁਕਾਨ ਹੈ ਆੜ੍ਹਤੀ ਦੀ, ਐਚ ਐਮ ਟ੍ਰੇਡਿੰਗ ਕੰਪਨੀ। ਲਓ ਜੀ, ਮੰਡ 'ਚ ਆ ਗਿਆ ਤਾਂ ਮੱਕੀ ਵਾਲੇ ਖੇਤ ਕਿੰਨੀ। ਮੱਕੀ ਆਪਣੀ ਬਹੁਤ ਕੰਮ ਦੀ ਜੰਮੀ ਹੈ ਜੀ, ਹਾਲੇ ਡਲਿਆਂ ਕਰਕੇ ਥੋੜ੍ਹੀ ਜਿਹੀ ਊਂ ਘੱਟ ਦਿਖਦੀ ਹੈ। ਆਹ ਦੇਖੋ ਜੰਮੀ ਵੀ ਬਹੁਤ ਵਧੀਆ ਮੱਕੀ ਜੰਮੀ ਹੈ ਨਾ, ਐਨ ਸਿਆੜ ਦਿਖਦੇ ਐ। ਡਰਿਲ ਗੱਲ ਬੀਜੀ ਦੀ ਆਪਾਂ ਨੇ ਇਹ, ਊਂ ਵੀ ਸਿੱਧੀ ਐਨ ਸਿਆੜਾਂ ਵਿੱਚ ਹੈ। ਯਾਨੀ ਥੋੜ੍ਹੇ ਜਿਹੇ ਡਲੇ ਜਿਹੇ ਕਰਕੇ ਵਿੱਚ ਜਿੱਦਣ ਬੀਜੀ ਉਦੋਂ ਵੀਰ ਕਹਿੰਦੇ ਕੋਈ, ਉਦੋਂ ਕਹਿੰਦੇ ਵੀ ਬਈ ਸੁੱਕ ਜ਼ਿਆਦਾ ਥੋੜ੍ਹੀ ਜਿਹੀ ਵੀ ਕਰ ਦੌੜਦੀ ਹੈ, ਪਰ ਸੁੱਕ ਵੀ ਉੱਪਰ ਉੱਪਰ ਤੀ, ਥੱਲੇ ਬਹੁਤ ਵਧੀਆ ਗਿੱਲ ਤੀ। ਆ ਦੇਖੋ ਐਂ ਲੱਗੇ ਸਿਆੜ ਦੇਖਣਾ, ਪਹਿਲਾਂ ਮੈਨੂੰ ਵੀ ਉਮੀਦ ਨਹੀਂ ਦੀ ਹੈਗੀ ਇੱਕ ਵਾਰ, ਪਰ ਜਿੱਦਣ ਮੈਂ ਚਾਰ ਪੰਜ ਦਿਨ ਹੋ ਗਏ ਦੇਖ ਕੇ ਗਿਆ ਤਾਂ ਤੂਈ ਤੁਰੀ ਵੀ ਤੀ। ਲਓ ਜੀ, ਹੁਣ ਲੱਗ ਗਈ ਐਨ ਬਾਹਰ ਦੇਖਣ। ਆ ਦੇਖੋ, ਦੋ ਤਿੰਨ ਚਾਰ ਆ ਜੰਮੇ ਵੇ ਐ, ਦੋ ਆ ਜੰਮੇ ਆਏ, ਉਹ ਅੱਗੇ ਜੰਮੇ ਆਏ, ਇੱਧਰ ਆ ਪਿੱਛੇ ਵੀ ਜੰਮੇ ਆਏ। ਵਜੇ ਨਹੀਂ ਹੋਰ ਦੋ ਦਿਨ ਤੱਕ ਐਨ ਲੱਗ ਜੂਗੀ ਉੱਪਰ ਹੈ ਜੀ ਮਾਰਨ। ਜੇ ਖੇਤ ਥੋੜ੍ਹਾ ਜਿਹਾ ਦੂਏ ਤਰ੍ਹਾਂ ਆਲੂ ਆਲੂ ਹੁੰਦਾ, ਫਿਰ ਸੁਥਰਾ ਹੋਣਾ ਤਾਂ ਐਨ ਚੰਗੀ ਤਰ੍ਹਾਂ, ਫਿਰ ਬਹੁਤ ਵਧੀਆ ਦਿਖਣੀ ਤੀ। ਆ ਥੋੜ੍ਹੇ ਝੁੰਡੇ ਜਿਹੇ ਕਰਕੇ ਯਾਰ, ਉਹਦੇ ਕਰਕੇ ਥੋੜ੍ਹੀ ਘੱਟ ਜੇ ਮੂੰਹ ਲੱਗਦੀ ਹਾਲੇ, ਪਰ ਊਂ ਮਿਸ ਨਹੀਂ ਕਿਤੇ ਵੀ ਹੋਈ, ਹਰੇਕ ਜਗ੍ਹਾ ਹੀ ਦਾਣਾ ਜੰਮਿਆ ਆ। ਬਾਕੀ ਦੋ ਤਿੰਨ ਦਿਨ ਤੱਕ ਲੱਗ ਜਾਣਾ ਇਹ ਰਈ ਮਾਰਨ, ਫਿਰ ਦੇਖਾਂਗੇ। ਬਾਕੀ ਦੇਖੋ, ਹਰੇਕ ਜਗ੍ਹਾ ਜੰਮਿਆ ਜੀ। ਬਾਕੀ ਕੱਲ੍ਹ ਬੱਦਲ ਦੀ ਬਹੁਤ ਚੜ੍ਹਾਈ ਤੀ, ਹਵਾ ਹਨੇਰੀ ਬਹੁਤ ਚੱਲੀ ਕੱਲ੍ਹ, ਹਵਾ ਬਹੁਤ ਚੱਲੀ ਦਿਨ 'ਚ ਵੀ ਦੇਖਣਾ, ਪਰ ਕਣਕਾਂ ਕੁਣਕਾਂ ਦਾ ਬਚਾਅ ਆ ਹਾਲੇ, ਟੇਢੇ ਟੁੱਡੇ ਨਹੀਂ ਹੋਈਆਂ ਹੈਗੀਆਂ, ਉਹ ਨਿਸਰੇ ਆਪਣੀ ਕਣਕ ਸਾਰੀ। ਉਹ ਇੱਥੇ ਆਪਾਂ ਜਿਹੜੀ ਸਪਰੇਅ ਪਹਿਲਾਂ ਹੀ ਕਰਤੀ, ਜਿਹੜੀ ਸੁੱਕੇ 'ਚ ਕਰਦੇ ਆ ਅਪਕੀਰਾ, ਉਹਦੇ ਰਿਜ਼ਲਟ ਵੀ ਬਹੁਤ ਵਧੀਆ ਦਿੱਤਾ। ਗੁੱਲੀ ਡੰਡੇ ਦਾ, ਗੁੱਲੀ ਡੰਡਾ ਨਹੀਂ ਆਪਣੀ ਜਮਾ ਹੀ ਜੰਮਿਆ। ਲਓ ਜੀ, ਕਣਕ ਨਿਸ ਰਹੀ ਹੈ ਨਾ, ਵਿੱਚ ਨਿਸਰਦੀ ਵੀ ਹੈ, ਵਿੱਚ ਨਿਸਰ ਵੀ ਆਈ। ਇਹ ਠੀਕ ਖੜੀ ਜੀ ਕਣਕ ਹਾਲੇ ਹੈ ਨਾ।